ਭਾਈ, ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਤੁਸੀਂ ਪਰਫਾਰਮ ਕਿਵੇਂ ਕਰਦੇ ਆ। ਮੈਟਰ ਵੇਟ ਨਹੀਂ ਕਰਦਾ, ਮੈਟਰ ਤੁਹਾਡੀ ਫਾਰਮ ਕਰਦੀ ਆ।
ਤੇ ਇਹਦੇ ਇਸ ਟੌਪਿਕ ਬਾਰੇ ਤੁਹਾਡਾ ਕੀ ਵਿਚਾਰ ਹੈ, ਜਿਹੜੇ ਜਿਹੜੇ ਕਈ ਬੁੱਧੀਜੀਵੀ ਜਿਹੜੇ ਕਹਿੰਦੇ ਨੇ ਕਿ ਜਿਮ 'ਚ ਐਕਸਰਸਾਈਜ਼ ਲਾਉਣ ਕਰਕੇ ਡੈਥ ਹੋ ਰਹੀ ਆ?
ਤੁਸੀਂ ਉਹਨੂੰ ਇੱਕ ਚੀਜ਼ ਫੜ ਲਈ, ਉਹਦੀਆਂ ਉਪਲਬਧੀਆਂ ਦੇਖੋ, ਇੱਕ ਦੇਸ਼ ਵਾਸਤੇ, ਇੱਕ ਪੰਜਾਬ ਵਾਸਤੇ, ਇੱਕ ਜ਼ਿਲ੍ਹੇ ਵਾਸਤੇ ਉਹਨੇ ਕਿੱਡੀਆਂ ਉਪਲਬਧੀਆਂ ਕੀਤੀਆਂ। ਕਈ ਆ ਕੇ ਕਹਿੰਦੇ ਆ ਅਸੀਂ ਭਾਜੀ ਬਾਡੀ ਬਿਲਡਰ, ਬਾਡੀ ਬਿਲਡਰ ਦੇ ਪਿੰਡ ਤਾਂ ਉਹਦੇ ਰਾਹ ਬਹੁਤ ਦੂਰ ਆ। ਠੀਕ ਹੈ ਜੀ, ਅਸੀਂ ਮੰਡੇ ਨੂੰ ਆਵਾਂਗੇ। ਮੈਂ ਇਹੀ ਕਹਿੰਦਾ ਵੀ ਉਹ ਮੰਡੇ ਵਾਲਾ ਟ੍ਰੈਂਡ ਬੰਦ ਕਰ ਦਿਓ, ਤਾਂ ਵਰਕਆਊਟ ਵਾਲੇ ਪਾਸੇ ਦੋ, ਰਜਾਈ ਛੱਡਣੀ ਔਖੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Charda Punjab. ਸੋ ਅੱਜ ਅੱਜ ਦਾ ਸਾਡਾ ਮੇਨ ਜਿਹੜਾ ਵਿਸ਼ਾ ਹੈਗਾ ਸਿਹਤ ਦੇ ਉੱਤੇ। ਸਿਹਤ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿਛਲੇ ਕੁਝ ਟਾਈਮ ਦੇ ਵਿੱਚ ਜਿਮ ਨੂੰ ਲੈ ਕੇ, ਹੋਰ ਕਈ ਐਕਸਰਸਾਈਜ਼ਾਂ ਲੈ ਕੇ, ਜਿਹਦੇ 'ਚ ਆ ਰਿਹਾ ਕਿ ਡੈਥ ਹੋ ਰਹੀ ਆ ਜਾਂ ਕੁਝ ਅੱਧਾ ਦੇ ਸਾਡੇ ਇੱਥੇ ਐਕਸੀਡੈਂਟ ਹੋਏ ਨੇ, ਜਿਨ੍ਹਾਂ ਬਾਰੇ ਸਾਨੂੰ ਅੱਜ ਜ- ਇਹ ਵਿਸ਼ਾ ਬਹੁਤ ਜ਼ਰੂਰੀ ਸੀਗਾ। ਸੋ ਅਸੀਂ ਅੱਜ ਆਏ ਆ Sunny Prasher ਜੀ ਕੋਲ। ਸਨੀ ਜੀ, ਤੁਹਾਡਾ ਸਾ- ਸਾਡੇ ਸਟੂਡੀਓ ਤੇ ਬਹੁਤ ਬਹੁਤ ਸਵਾਗਤ।
Thank you ਭਾਜੀ, ਸਤਿ ਸ੍ਰੀ ਅਕਾਲ ਚੜ੍ਹਦਾ ਪੰਜਾਬ ਵਾਲੇ ਸਾਰੇ ਸਰੋਤਿਆਂ ਨੂੰ।
ਤੇ ਸਨੀ ਜੀ, ਤੁਸੀਂ ਦੱਸੋਗੇ ਮਾੜਾ ਜਿਹਾ ਅ, ਸਿਹਤ ਬਾਰੇ?
ਹਾਂਜੀ ਭਾਜੀ। ਸਿਹਤ ਭਾਜੀ, ਮੈਂ ਇਹੀ ਕਹੂੰਗਾ ਵੀ ਅਗਰ ਆਪਾਂ ਖਾਣ ਪਾਣ ਵਧੀਆ ਰੱਖੀਏ ਔਰ ਆਪਾਂ ਫਿਟਨੈਸ ਵਾਲੇ ਪਾਸੇ ਨੂੰ ਜ਼ਿਆਦਾ ਧਿਆਨ ਦਈਏ, ਆਪਾਂ ਰੈਗੂਲਰਿਟੀ ਦੇ ਵਿੱਚ ਗਰਾਊਂਡ ਦੇ ਵਿੱਚ ਜਾਈਏ ਜਾਂ ਮਾਰਨਿੰਗ ਵਾਕ ਜਾਈਏ ਜਾਂ ਆਪਾਂ ਜਿਮ ਦੇ ਵਿੱਚ ਜਾਈਏ, ਵੀ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਜਣੇ ਆਪਾਂ ਇੱਕੋ ਹੀ ਚੀਜ਼ ਕਰੀਏ, ਬਟ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਕੁਝ ਟਾਈਮ ਆਪਣੇ ਸਰੀਰ ਲਈ ਕੱਢੀਏ ਤਾਂ ਕਿ ਆਪਣੀ ਜਿਹੜੀ ਸਿਹਤ ਆ ਉਹ ਵਧੀਆ ਰਵੇ।
ਹੂੰ
ਤਾਂ ਖਾਣ ਪਾਣ ਵਾਲੇ ਪਾਸੇ ਧਿਆਨ ਦਈਏ ਵੀ ਵਧੀਆ ਖਾਈਏ, ਜੰਕ ਫੂਡ ਤੋਂ ਥੋੜਾ ਅਵੋਇਡ ਕਰੀਏ।
ਤੋ ਜਿੱਦਾਂ ਕਿ ਤੁਸੀਂ ਵੀ, ਚਲੋ ਤੁਸੀਂ ਵੀ ਗੇਮ ਕਰਦੇ ਹੋ ਨਾ ਸ਼ੁਰੂ ਤੋਂ, ਗੇਮ ਮਤਲਬ ਥੋ- ਇਸ ਲਾਈਨ ਦੇ ਵਿੱਚ ਤੁਹਾਡਾ ਬਹੁਤ ਅ, ਦਿਲੋਂ ਉਹ ਹੈਗਾ ਨਾ। ਜਿਵੇਂ ਕਿ ਆਪਾਂ ਦੇਖਦੇ ਆ ਰਹੇ ਆ ਪਿਛਲੇ ਕੁਝ ਦਿਨਾਂ ਦੇ ਵਿੱਚੋਂ ਇੱਕ ਲਹਿਰ ਜੀ ਮੰਨ ਲਓ ਚੱਲੀ ਆ ਰਹੀ ਆ ਕਿ ਜਿਮ ਦੇ ਵਿੱਚ ਐਕਸਰਸਾਈਜ਼ ਲਾਉਂਦੇ ਹੋਏ ਡੈਥ ਹੋ ਗਈ। ਇਹ ਡੈਥ ਤਾਂ ਚਲੋ ਨੈਚੁਰਲ, ਜੇ ਆਪਾਂ ਗੱਲ ਕਰੀਏ ਡੈਥਾਂ ਤਾਂ ਵੈਸੇ ਵੀ ਬਹੁਤ ਹੁੰਦੀਆਂ। ਤੇ ਇਹਦੇ ਇਸ ਟੌਪਿਕ ਬਾਰੇ ਤੁਹਾਡਾ ਕੀ ਵਿਚਾਰ ਆ, ਜਿਹੜੇ ਜਿਹੜੇ ਕਈ ਬੁੱਧੀਜੀਵੀ ਜਿਹੜੇ ਕਹਿੰਦੇ ਨੇ ਕਿ ਜਿਮ 'ਚ ਐਕਸਰਸਾਈਜ਼ ਲਾਉਣ ਕਰਕੇ ਡੈਥ ਹੋ ਰਹੀ ਆ?
ਭਾਜੀ ਦੇਖੋ, ਰੀਜ਼ਨ ਬਿਹਾਈਂਡ ਕਿਸੇ ਨੂੰ ਨਹੀਂ ਪਤਾ ਵੀ ਆਪਾਂ ਪਿੱਛੇ ਉਹਨਾਂ ਦੇ ਕੀ ਰੀਜ਼ਨ ਹੈਗੇ ਆ। ਆਪਾਂ ਉਹਨਾਂ ਨੂੰ ਜਿਮ ਤੋਂ ਰਿਲੇਟ ਕਰ ਦਈਏ, ਅਗਲੇ ਦੀ ਮੈਡੀਕਲ ਕੰਡੀਸ਼ਨਸ ਕਿੱਦਾਂ ਦੀਆਂ ਆ। ਸਮਟਾਈਮਸ ਕਿਸੇ ਦਾ ਸ਼ੂਗਰ ਡਾਇਬਟਿਕ ਹੈਗਾ ਆ, ਉਹਦੀ ਹੁਣ ਐ ਤਾਂ ਸਵੇਰ ਮਾਰਨਿੰਗ ਵਾਕ ਦੇ ਉੱਤੇ ਬੰਦਾ ਗਿਆ, ਕਿਸੇ ਗੱਡੀ ਦੇ ਵਿੱਚ ਐਕਸੀਡੈਂਟ ਹੋ ਗਿਆ, ਆਪਾਂ ਉਹਨੂੰ ਇਸ ਚੀਜ਼ ਨਾਲ ਬਲੇਮ ਥੋੜ੍ਹਾ ਕਰ ਦੇਵਾਂਗੇ ਵੀ ਸੈਰ ਕਰਨ ਗਏ ਡੈਥ ਹੋ ਗਈ।
ਬਿਲਕੁਲ।
ਰੀਜ਼ਨ ਬਿਹਾਈਂਡ ਲੋਕਾਂ ਨੂੰ ਨਹੀਂ ਪਤਾ ਕਿ ਉਹਦਾ ਐਕਚੁਅਲ ਦੇ ਵਿੱਚ ਕੀ ਕੀ ਰੀਜ਼ਨ ਹੈਗਾ।
ਹੂੰ ਹੂੰ
ਅੱਛਾ ਜੀ, ਜਿਮ ਗਿਆ, ਫਿਰ ਤਾਂ ਕੱਲ ਨੂੰ ਤੁਸੀਂ ਘਰ ਦਾ ਰੋਜ਼ਮਰਰਾ ਦੀਆਂ ਚੀਜ਼ਾਂ ਲੈਣ ਜਾਂਦੇ ਆ, ਉੱਥੇ ਕੁਝ ਫਿਰ ਉਹ ਬੰਦ ਕਰ ਦਿਓ। ਜੇ ਸਬਜ਼ੀ ਲੈਣ ਗਏ ਐਕਸੀਡੈਂਟ ਹੋ ਗਿਆ, ਫਿਰ ਆਪਾਂ ਸਬਜ਼ੀ ਲੈਣੀ ਬੰਦ ਕਰ ਦੇਵਾਂਗੇ।
ਬਿਲਕੁਲ।
ਆਟਾ ਲੈਣ ਗਏ, ਆਟੇ ਐਕਸੀਡੈਂਟ ਹੋ ਗਿਆ, ਆਟਾ ਲੈਣਾ ਬੰਦ ਕਰ ਦਿਓ। ਦੇਖੋ, ਇਹ ਤਾਂ ਨੈਚੁਰਲ ਡਿਜ਼ਾਸਟਰਸ ਹੈਗੇ ਵੀ ਕੁਝ ਵੀ ਇਦਾਂ ਦਾ ਕਿਸੇ ਨਾਲ ਵੀ ਹੋ ਸਕਦਾ ਕੋਈ, ਲੇਕਿਨ ਆਪਾਂ ਇੱਕ ਚੀਜ਼ ਨੂੰ ਟਾਰਗੇਟ ਕਰੀਏ, ਪੁਆਇੰਟ ਆਊਟ ਕਰੀਏ ਕਿ ਉੱਥੇ ਜਾ ਕੇ ਉਹ ਤਾਂ ਅਗਰ ਨਾ ਜਿਮ ਚ ਆਉਣ ਕਰਕੇ ਜਾਂ ਕਿਤੇ ਹੋਰ ਕਿਸੇ ਕੋਲ ਖੜਾ ਵੀ ਹੁੰਦਾ, ਫਿਰ ਇਹ ਤਾਂ ਆਪਾਂ ਇੱਕ ਗ- ਗੱਲ ਬਣਾਣੀ ਆ, ਆਪਾਂ ਬਦਨਾਮ ਨਾ ਕਰੀਏ ਇਸ ਚੀਜ਼ ਨੂੰ।
ਤੇ ਚਲੋ ਇੱਕ ਚੀਜ਼ ਦੱਸੋ, ਸਪਲੀਮੈਂਟ ਬਾਰੇ ਤੁਹਾਡਾ ਕੀ ਖਿਆਲ ਆ?
ਸਪਲੀਮੈਂਟ ਦੇਖੋ ਭਾਜੀ, ਐਕਚੁਅਲੀ ਆਪਾਂ ਹੁਣ ਜਦ ਆਪਣਾ ਕਰੋਨਾ ਕਾਲ ਆਇਆ ਸੀ, ਸਾਰੇ ਜਣੇ ਇਹ ਕਹਿੰਦੇ ਸੀਗੇ ਵੀ ਆਪਾਂ ਇਮਿਊਨਿਟੀ ਆਪਣੀ ਸਟਰੋਂਗ ਕਰੀਏ। ਮੈਂ ਤਾਂ ਫਸਟਲੀ ਇਹੀ ਗੱਲ ਕਹੂੰਗਾ ਕਿ ਜਿੰਨਾ ਅਗਰ ਆਪਾਂ ਸਿਹਤ ਵੱਲ ਨੂੰ ਧਿਆਨ ਦਵਾਂਗੇ, ਫਿਟਨੈਸ ਵੱਲ ਨੂੰ ਧਿਆਨ, ਇਮਿਊਨਿਟੀ ਆਲਰੇਡੀ ਤੁਹਾਡੀ ਸਟਰੋਂਗ ਹੁੰਦੀ ਜਾਂਦੀ ਆ।
ਬਿਲਕੁਲ, ਪਿੱਛੇ ਅਸੀਂ ਅ, ਸਾਨੂੰ ਯਾਦ ਆ ਲੋਕਡਾਊਨ ਦੇ ਵਿੱਚ ਤੁਸੀਂ ਯੂਥ ਕਾਫੀ ਰੈ- ਰੈਲੀਆਂ ਕੱਢੀਆਂ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਠੇਕੇ ਖੁੱਲ੍ਹ ਜਾਂਦੇ ਸੀ ਤੇ ਜਿੰਮ ਬੰਦ ਸੀਗੇ, ਜਿ- ਜਿਹੜਾ ਤੁਹਾਡਾ ਮੇਨ ਉਸ ਟਾਈਮ ਮੁੱਦਾ ਚੱਲਦਾ ਸੀ।
ਖੁੱਲ ਜਾਂਦੇ ਸੀ, ਜਿਮ ਬੰਦ ਸੀ। ਯੈਸ, ਉਹ ਭਾਜੀ ਦੇਖੋ, ਸਪਲੀਮੈਂਟੇਸ਼ਨਸ ਦੇ ਵਿੱਚ ਜਿਵੇਂ ਹੁਣ ਡਾਕਟਰਸ ਐਡਵਾਈਸ ਕਰਦੇ ਵੀ ਵਿਟਾਮਿਨ ਸੀ ਆ ਨਾ, ਹੁਣ ਅਗਰ ਆਪਾਂ ਵੀ ਉਹ ਚੀਜ਼ ਕਹਿ ਦਈਏ ਵੀ ਤੁਸੀਂ ਵਿਟਾਮਿਨ ਸੀ ਦੀ ਟੈਬਲੇਟ ਲੈ ਲਓ ਵੀ ਤੁਹਾਡੀ ਇਮਿਊਨਿਟੀ ਸਟਰੋਂਗ ਹੁੰਦੀ ਆ, supplements under proper guidance, proper coaching, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਜੀ
ਸੋ ਕਾਲਡ ਕੋਚਿਸ ਦੇ ਮਗਰ ਨਾ ਲੱਗੋ, ਪਹਿਲਾਂ ਉਹਨਾਂ ਦਾ ਪ੍ਰੋਪਰ ਚੈੱਕ ਕਰੋ। ਆਪਾਂ ਇੱਕ ਸਿੰਪਲ ਜੀ ਮੈਂ ਗੱਲ ਕਹਿਣਾ ਕਿ ਅਗਰ ਆਪਾਂ ਇੱਕ ਫੋਨ ਲੈਣ ਜਾਂਦੇ ਆ, ਆਪਾਂ ਗੂਗਲ ਤੇ ਪੰਜ ਛੇ ਵਾਰੀ ਸਰਚ ਮਾਰਦੇ ਆ, ਸੋ why not ਵੀ ਮਤਲਬ ਕਿ ਆਪਾਂ ਕੋਚ ਬਾਰੇ ਕਿਉਂ ਨਹੀਂ ਪੁੱਛਦੇ ਵੀ ਉਹ ਕੋਚ ਦੀ ਉਪਲਬਧੀਆਂ ਕੀ ਆ? ਆਪਾਂ ਸਿਰਫ ਇਹ ਦੇਖ ਲੈਂਦੇ ਵੀ ਆਹ ਇਦਾਂ ਉਹਨੇ ਆਹ ਕੀਤਾ, ਉਹਦੇ ਜੀ ਐਬਸ ਆ, ਉਹਦੇ ਡੋਲੇ। ਯਾਰ, ਨੌਲੇਜ ਨੇ ਤੁਹਾਨੂੰ ਅੱਗੇ ਲੈ ਕੇ ਜਾਣਾ, ਉਹਨੇ ਆਪਣੀ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਨੀ, ਤੁਸੀਂ ਤਾਂ ਗਰੋ ਕਰਨਾ। ਸਪਲੀਮੈਂਟੇਸ਼ਨਸ ਅੰਡਰ ਪ੍ਰੋਪਰ ਗਾਈਡੈਂਸ।
ਬਿਲਕੁਲ ਤੁਹਾਡੀ ਗੱਲ ਅ, ਸਹਿਮਤ ਆ। ਜਿਵੇਂ ਕਿ ਉਹੀ ਗੱਲ ਹੈਗੀ, ਡੋਲੇ, ਵੱਡੇ ਵੱਡੇ ਡੋਲੇ ਦੇਖ ਕੇ ਹਨਾ, ਛਾਤੀ ਚੌੜੀ ਦੇਖ ਕੇ ਆਪਾਂ ਉਹਨੂੰ ਆਪਣਾ ਕੋਚ ਨਾ ਸਮਝੀਏ, ਆਪਾਂ ਇਹ ਵੀ ਦੇਖੀਏ ਬੰਦੇ ਕੋਲ ਐਕਸਪੀਰੀਅੰਸ ਕੀ ਹੈਗਾ, ਕਿ ਐ ਨਹੀਂ ਹੈਗਾ ਸਪਲੀਮੈਂਟ ਆਹ ਖਾ ਲਓ, ਆਹ ਖਾ ਲਓ।
ਚਾਹੁੰਦੇ, ਹਾਂਜੀ, ਐਕਸਪੀਰੀਅੰਸ ਕੀ ਹੈ। ਆਹ ਕਰ
ਹੋ ਇਹ ਵੀ ਹੋ ਸਕਦਾ ਕਿ ਸਪਲੀਮੈਂਟ ਖਾਣ ਦੇ ਨਾਲ ਵੀ ਡੈਥ ਹੋਣ ਦਾ ਕਾਰਨ ਹੋ ਸਕਦਾ।
ਭਾਈ, ਮੈਂ ਤੁਹਾਨੂੰ ਉਹੀ ਗੱਲ ਕਹੀ ਨਾ, ਹੁਣ ਸਪਲੀਮੈਂਟ ਤੋਂ ਤੁਸੀਂ ਗੱਲ ਛੇੜੀ, ਮੈਂ ਆਪਣੇ ਜਿਮ ਦੇ ਵਿੱਚ ਕਿਸੇ ਨੂੰ ਵੀ diet chart without medical test ਤੋਂ ਦਿੰਦਾ ਨਹੀਂ।
ਟੈਸਟ ਤੋਂ ਬਿਨਾਂ ਨਹੀਂ।
ਇੱਕ ਬੰਦਾ ਡਰਿੰਕ ਕਰ ਰਿਹਾ ਡੇਲੀ, ਆਪਾਂ ਉਹਨੂੰ ਕਹਿਤਾ ਤੁਸੀਂ ਪ੍ਰੋਟੀਨ ਲੈ ਲਓ ਜੀ, ਤੁਸੀਂ ਆਹ ਲੈ ਲਓ ਜੀ, ਤੁਸੀਂ ਉਹ ਲੈ ਲਓ। ਮੈਂ ਤਾਂ ਤੁਸੀਂ ਮੇਰੇ ਕੋਲ ਆਏ ਆ, ਤੁਸੀਂ ਦੇਖ ਲਓ ਵੀ ਮੈਂ ਸਿੰਗਲ ਇੱਕ ਸਪਲੀਮੈਂਟ ਦਾ ਸੇਲ ਕਰਦਾ ਹੀ ਨਹੀਂ। ਮੇਰੇ ਕੋਲ ਇੱਥੇ ਦੇਖ ਲਓ ਕੁਛ ਨਹੀਂ ਹੈਗਾ, ਐਕਸਰਸਾਈਜ਼ ਲਾਓ, that's it. ਉਹ ਹੁਣ ਆਪਾਂ ਉਹਦਾ ਟੈਸਟ ਕੀਤਾ ਤਾਂ ਉਹਦੇ ਲੀਵਰ ਦੇ ਵਿੱਚ O T P T ਵਧੀ ਸੀ because of drink, alcohol use ਕਰਕੇ। ਆਪਾਂ ਹੁਣ ਉਸ ਚੀਜ਼ ਨੂੰ ਕਹਿ ਦਈਏ ਕਿ ਵੀ ਆਪਾਂ ਸਪਲੀਮੈਂਟ ਲਿਆ ਸੀਗਾ ਵੀ ਉਹਦੇ ਕਰਕੇ, ਨੋ ਭਾਜੀ, ਰੀਜ਼ਨ ਅੱਗੇ ਉਹੀ ਗੱਲ ਕਿ ਰੀਜ਼ਨ ਬਿਹਾਈਂਡ ਕੀ ਆ ਵੀ ਉਹ ਤਾਂ ਐਲਕੋਹਲ ਪੀ ਰਿਹਾ। ਪਹਿਲਾਂ ਉਹਦਾ ਟੈਸਟ ਕੀਤਾ, ਉਹਦੀ O T P T ਵਧੀ ਹੋਈ ਸੀਗੀ because of alcohol drink ਕਰਕੇ। ਸੋ ਆਪਾਂ ਉਹਨੂੰ ਬਿਲਕੁਲ ਸਭ ਕੁਝ ਬੰਦ ਕਿਹਾ ਵੀ ਕੁਝ ਨਹੀਂ ਲੈਣਾ। ਹੁਣ ਉਹਦੀ ਪਿਕਚਰ ਕਲੀਅਰ ਹੋ ਗਈ।
ਹੁਣ ਕੱਲ ਨੂੰ ਬਦਨਾਮ ਕਿਹਨੇ ਹੋਣਾ ਸੀ? ਸਪਲੀਮੈਂਟ ਨੇ।
ਸਪਲੀਮੈਂਟ ਨੇ।
ਇਹ ਜੀ ਪ੍ਰੋਟੀਨ, ਇਹ ਨਹੀਂ ਕਿਸੇ ਨੇ ਦੇਖਣਾ ਸੀ ਵੀ ਉਹ ਸ਼ਾਮ ਨੂੰ ਜਾ ਕੇ ਆਪਣੀ ਡਰਿੰਕ ਕਰਦਾ ਆ ਜਾਂ ਸਵੇਰੇ ਡਰਿੰਕ ਕਰਦਾ, ਉਹ ਐਲਕੋਹਲਿਕ ਹੈਗਾ ਆ। ਸੋ ਆਪਾਂ ਐਵੇਂ ਇਸੇ ਕਰਕੇ ਮੈਂ ਕਿਸੇ ਨੂੰ ਵੀ ਰਿਕਮੈਂਡ ਹੀ ਨਹੀਂ ਕਰਦਾ। ਮੈਂ without medical test diet chart ਦਿੰਦਾ ਹੀ ਨਹੀਂ ਭਾਈ। ਮੈਂ ਨਾ ਸਪਲੀਮੈਂਟ ਮੈਂ ਸੇਲ ਕਰਦਾ। ਹਾਂ, ਤੁਸੀਂ ਲੈਣਾ ਅਥੈਂਟਿਕ ਸ਼ਾਪ ਜਿਹੜੀ ਹੈਗੀ ਆ ਜਾਂ ਕੋਈ ਤੁਹਾਡਾ ਵਿਸ਼ਵਾਸ ਵਾਲਾ ਬਿੱਲ ਦੇ ਉੱਤੇ ਕੋਈ, ਤੁਸੀਂ ਜਾ ਕੇ go ahead without supplement, with supplement, ਜਿਹਦੀ ਜਿਵੇਂ ਦੀ ਇੱਛਾ ਹੈਗੀ, ਜੋ ਗੋਲਸ ਆ, ਠੀਕ ਆ। ਕੱਲ ਨੂੰ ਡਾਕਟਰ ਵੀ ਤਾਂ ਦੱਸੂਗਾ ਹੀ ਕਿ ਵਿਟਾਮਿਨ ਡੀ ਦੀ ਘਾਟ ਆ, ਤੁਸੀਂ ਉਹ ਸ਼ੁਰੂ ਕਰੋ।
ਤੇ ਜਿਵੇਂ ਪਿੱਛੇ ਆਪਣਾ ਬਹੁਤ ਪੰਜਾਬ ਦੇ ਸੈਲੀਬ੍ਰਿਟੀ ਸੀਗੇ ਘੁੰਮਣ ਸਾਹਿਬ, ਉਹਨਾਂ ਦੀ ਡੈਥ ਹੋਈ, ਉਹਨਾਂ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ?
ਹੂੰ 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 ਹੂੰ
ਔਰ ਡੈਥ ਹੋਣ ਦਾ ਕਾਰਨ ਕੀ ਸੀਗਾ? ਮੰਨ ਲਓ ਡਾਕਟਰ ਦੀ ਅਣਗਹਿਲੀ ਜਾਂ ਹੋਰ ਕੁਛ?
ਭਾਜੀ ਦੇਖੋ, ਸਭ ਕੁਝ at the point end of the day ਇਹੀ ਗੱਲ ਆਂਦੀ ਹੈਗੀ ਆ। ਬਹੁਤ ਜਣਿਆਂ ਨੇ ਇਹਦੇ ਤੇ ਉਹਦਾ ਰੀਜ਼ਨ ਬਿਹਾਈਂਡ ਡਾਕਟਰਸ ਤੋਂ ਬੈਟਰ ਤਾਂ ਭਾਜੀ ਕੋਈ ਵੀ ਨਹੀਂ ਜਾਣਦਾ।
ਬਿਲਕੁਲ ਕੋਈ ਨਹੀਂ ਆਉਂਦਾ।
ਤੁਸੀਂ ਉਹਨੂੰ ਇੱਕ ਚੀਜ਼ ਫੜ ਲਈ, ਉਹਦੀ ਉਪਲਬਧੀਆਂ ਦੇਖੋ, ਇੱਕ ਦੇਸ਼ ਵਾਸਤੇ, ਇੱਕ ਪੰਜਾਬ ਵਾਸਤੇ, ਇੱਕ ਜ਼ਿਲ੍ਹੇ ਵਾਸਤੇ ਉਹਨੇ ਕਿੱਡੀਆਂ ਉਪਲਬਧੀਆਂ ਕੀਤੀਆਂ।
ਹੂੰ
ਇੱਕ ਲੈਵਲ ਦੇ ਉੱਤੇ ਉਹਨੇ ਆਪਣੀ ਪਹਿਚਾਣ ਬਣਾਈ। ਆਪਾਂ ਉਹ ਚੀਜ਼ਾਂ ਨੂੰ ਕਰਕੇ ਆਪਾਂ ਉਹਦੇ ਦੁਆਲੇ ਹੋ ਗਏ, ਇਦਾਂ ਸੀ, ਉਦਾਂ ਸੀ। ਤੁਸੀਂ ਪਹਿਲਾਂ ਉਹਦਾ ਰੀਜ਼ਨ ਬਿਹਾਈਂਡ ਤਾਂ ਕਰੋ। ਉਹ ਇੰਨੇ ਸਾਲਾਂ ਤੋਂ ਨੈਚੁਰਲੀ ਆਪਣਾ ਸਾਰਾ ਕੁਝ ਆਪਣਾ ਸਪਲੀਮੈਂਟੇਸ਼ਨ ਦੇ ਉੱਤੇ ਇੰਨੀ ਨੌਲੇਜ ਸੀਗੀ, ਐਡੇ ਲੈਵਲ ਤੱਕ ਪਹੁੰਚਿਆ। ਡਾਕਟਰਸ ਤੋਂ ਬੈਟਰ ਭਾਜੀ ਕੌਣ ਜਾਣਦਾ? ਐਂਡ ਅੰਡਰ ਉਹਨਾਂ ਦੇ ਆਬਜ਼ਰਵੇਸ਼ਨ ਦੇ ਵਿੱਚ ਇਹ ਚੀਜ਼ ਹੋਈ ਆ। ਆਪਾਂ ਉਹਨੂੰ ਜਿਮ ਨਾਲ ਨਹੀਂ ਰਿਲੇਟ ਕਰ ਸਕਦੇ, ਉਹ ਤਾਂ ਡਾਕਟਰ ਦੇ ਆਬਜ਼ਰਵੇਸ਼ਨ ਦੇ ਵਿੱਚ ਉੱਥੇ ਉਹਦਾ ਚੱਲ ਰਿਹਾ ਸੀ।
ਹਾਂ, ਡਾਕਟਰ ਦੇ
ਆਪਾਂ ਐਵੇਂ ਉਹਨੂੰ ਆਪਾਂ ਕਹਿ ਦਈਏ ਵੀ ਹਾਂ ਉਹ ਜਿਮ ਲਾਉਂਦਾ ਸੀ, ਉਹ ਤਾਂ ਐਡਾ ਫਿਟਨੈਸ ਦੇ ਵਿੱਚ ਔਰ ਇੱਕ ਭਾਜੀ ਐਡਾ ਤਕੜਾ ਐਥਲੀਟ ਸੀਗਾ ਕਿ ਆਪਾਂ ਦੇਖੋ ਉਹ ਇੱਕ ਲੈਜੈਂਡ ਬੰਦਾ ਸੀ, ਠੀਕ ਆ।
ਬਿਲਕੁਲ, ਇੱਕ ਇੱਕ ਲੈਜੈਂਡ ਸੀ ਆਪਣਾ, ਸਾਰਿਆਂ ਦਾ ਹੁੰਦਾ ਸੀ ਕਿ ਹਾਂ, ਉਹ ਨਾਲੇ ਉਹ ਬੰਦੇ ਨੂੰ ਦੇਖ ਕੇ ਐਕਸਰਸਾਈਜ਼ ਲਾਉਂਦੇ ਸੀ ਬੰਦੇ, ਪਿਓਰ ਪਿਓਰ ਵੈਜ ਸੀ ਨਾਲੇ।
ਔਰ ਵੈਜੀਟੇਰੀਅਨ, ਐਕਸਰਸਾਈਜ਼ ਲਾਉਂਦੇ ਸੀ। ਮੈਂ ਮਤਲਬ ਹਾਂ, ਪਿਓਰ ਵੈਜ ਭਾਜੀ। ਆਪਾਂ ਹੁਣ ਐਵੇਂ ਉਹਨੂੰ ਆਪਾਂ ਗੱਲ ਫੜ ਕੇ ਬਦਨਾਮ ਕਰੀਏ ਜਾਂ ਆਪਾਂ ਕੁਝ ਕਰੀਏ, ਦੇਖੋ ਆਪਾਂ ਤਾਂ ਇਸ ਚੀਜ਼ ਦਾ ਦੇਖੀਏ ਵੀ ਉਹ ਉਹਨੇ ਆਪਾਂ ਨੂੰ ਕਿੱਥੇ ਤੱਕ ਆਪਣੇ ਪੰਜਾਬ ਦਾ, ਜਲੰਧਰ ਦਾ, ਫਿਰ ਇੰਡੀਆ ਦਾ ਕਿੰਨਾ ਨਾਮ ਰੋਸ਼ਨ ਕੀਤਾ। ਲੇਕਿਨ ਆ ਇਹ ਤਾਂ ਦੇਖੋ ਅੰਡਰ ਆਬਜ਼ਰਵੇਸ਼ਨ, ਇਹ ਡਾਕਟਰਸ ਤੋਂ ਬੈਟਰ ਕੋਈ ਨਹੀਂ ਜਾਣਦਾ ਭਾਜੀ।
ਤੇ ਸੰਨੀ ਜੀ, ਇੱਕ ਚੀਜ਼ ਆਪਣੇ ਬਾਰੇ ਦੱਸੋਗੇ, ਤੁਸੀਂ ਸ਼ੁਰੂ ਤੋਂ ਜਿਮ ਕਰ ਰਹੇ ਹੋ ਮਤਲਬ ਜਾਂ ਕੁਝ ਹੋਰ ਨਾਲ?
ਆ ਭਾਈ ਫਰਸਟਲੀ ਮੈਂ ਆਪਣਾ ਸੋਲਾਂ ਸਾਲ ਫੁੱਟਬਾਲ ਖੇਲੀ, national level, junior India, sub junior India, ਇਹ ਮਤਲਬ ਕੈਂਪਸ ਔਰ ਇਹ ਰਿਪਰੈਜ਼ੈਂਟ ਕੀਤਾ ਪੰਜਾਬ ਨੂੰ ਨੈਸ਼ਨਲ ਗੇਮਸ ਦੇ ਵਿੱਚ।
ਅੱਛਾ ਜੀ, ਕਿਆ ਬਾਤ,
ਐਂਡ ਆਫਟਰ that ਫਿਰ ਅਬਰੋਡ ਚਲ ਗਏ ਸੀਗੇ, ਸੋ ਉੱਥੇ ਫਰਦਰ ਸਟੱਡੀਜ਼ ਲਈ।
ਠੀਕ ਹੈ ਜੀ।
Then ਉੱਥੋਂ ਵਾਪਸ ਆ ਕੇ ਫਿਰ ਮੈਂ ਪੀ ਏ ਯੂ ਦੇ ਵਿੱਚ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਗਿਆਰਾਂ ਸਾਲ ਆਪਣੀ ਕੋਚਿੰਗ ਦਿੱਤੀ ਇੱਥੇ।
ਅੱਛਾ, ਬਹੁਤ ਵਧੀਆ ਚੀਜ਼ ਹੈ ਤਾਂ ਯੂਥ ਵਾਸਤੇ ਨਾਲੇ।
ਹਾਂਜੀ, ਉਸ ਤੋਂ ਬਾਅਦ ਫਿਰ ਭਾਜੀ ਨਾਲ ਨਾਲ ਫਿਟਨੈਸ ਵੀ ਚੱਲ ਰਹੀ ਸੀਗੀ, ਮਤਲਬ ਦੋਨੋਂ ਟਾਈਮ ਇਹ ਕੰਮ ਹੁੰਦਾ ਸੀ। ਪਲੱਸ ਗੁਰੂ ਅੰਗਦ ਦੇਵ ਜੀ ਯੂਨੀਵਰਸਿਟੀ ਹੈਗੀ ਆ ਵੈਟਨਰੀ ਦੀ ਜਿਹੜੀ ਲੁਧਿਆਣੇ, ਉਹਦੇ ਤੇ ਵਿੱਚ ਵੀ ਚਾਰ ਸਾਲ ਮੇਰੇ ਕੋਲ ਯੂਨੀਵਰਸਿਟੀ ਦੀ ਟੀਮ ਸੀ ਫੁੱਟਬਾਲ ਦੀ।
ਠੀਕ।
ਤਾਂ ਐਗਰੀਕਲਚਰ ਦੀ ਅੱਡ ਸੀਗੀ, ਤਾਂ ਵੈਟਨਰੀ ਡਾਕਟਰਸ ਦੀ ਅੱਡ ਸੀਗੀ। ਇਹ ਦੋਨੋਂ ਯੂਨੀਵਰਸਿਟੀ ਦੀ ਟੀਮਾਂ ਮੈਂ ਲੈ ਕੇ ਜਾਂਦਾ ਸੀ।
ਤੁਸੀਂ ਉੱਥੇ ਜਾਣੀ ਦਸ ਗਿਆਰਾਂ ਸਾਲ ਗਿਆਰਾਂ ਸਾਲ ਕੀਤਾ।
ਗਿਆਰਾਂ ਸਾਲ ਭਾਜੀ, ਅਪਰੋਕਸੀਮੇਟਲੀ ਗਿਆਰਾਂ ਸਾਲ।
ਚਲੋ ਬਹੁਤ ਵਧੀਆ।
ਤਾਂ ਹੁਣ ਫਿਰ ਇਸ ਕਰਕੇ ਉਹ ਛੱਡਣਾ ਪਿਆ because ਇੱਧਰ ਫਿਰ ਆਪਣੇ ਕੰਮ ਦੇ ਵਿੱਚ ਕੰਸੰਟਰੇਸ਼ਨ ਜ਼ਰੂਰੀ ਸੀ।
ਨਹੀਂ ਨਹੀਂ ਵਧੀਆ ਸਗੋਂ ਇਹ ਤਾਂ ਇੱਕ ਯੂਥ ਨੂੰ ਇੱਕ ਸਹੀ ਪ੍ਰੇਰਿਤ ਕਰਨ ਵਾਲਾ ਅ, ਭਾਈ ਜ਼ਰੂਰੀ ਆ ਅੱਜ ਦੀ ਡੇਟ ਵਿੱਚ। ਤੇ ਉਹੀ ਗੱਲ ਹੈਗੀ ਨਾ, ਮਤਲਬ ਖਾਮ ਖਾਂ ਜਿੰਮ ਨੂੰ ਬਦਨਾਮ ਕਰਨ ਵਾਲਾ ਕੰਮ ਆ
ਦੇਖੋ ਭਾਜੀ, ਗੱਲ ਉਹੀ ਆ ਕੇ ਨਿਬੜਦੀ ਆ ਵੀ ਤੁਸੀਂ ਕਹਿੰਦੇ ਨਾ ਬਦ ਬਦਨਾਮ ਨਾ ਕਰੋ, ਤੁਸੀਂ ਐਟਲੀਸਟ ਇਹ ਐਪਰੀਸ਼ੀਏਟ ਕਰੋ।
ਕਿ ਹਾਂ,
ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਜਿੰਨੇ ਵੀ
ਨਾਲੇ ਐ- ਨਾਲੇ ਐਕਸਰਸਾਈਜ਼ ਲਾਉਣ ਦੇ ਨਾਲ ਭਾਜੀ ਵੈਸੇ ਹੀ ਬੰਦਾ ਆਟੋਮੈਟਿਕ ਹੀ ਮੋਟਿਵ ਹੁੰਦਾ ਵਾ।
ਤੁਸੀਂ ਭਾਜੀ ਵੈਸੇ ਹੀ ਪੋਜ਼ਿਟਿਵ ਰਹੋਗੇ, ਤੁਸੀਂ ਨੈਗੇਟਿਵਿਟੀ ਤੋਂ ਦੂਰ ਰਹੋਗੇ। ਤੁਸੀਂ ਮੈਂ ਇੱਕੋ ਗੱਲ ਕਹਿਣਾ ਹੁੰਦਾ ਵੀ ਤੁਸੀਂ ਆ ਕੇ ਆਪਣਾ ਵਰਕਆਊਟ ਕਰੋ। ਕਈ ਆ ਕੇ ਕਹਿੰਦੇ ਆ ਅਸੀਂ ਭਾਜੀ ਬਾਡੀ ਬਿਲਡਰ, ਬਾਡੀ ਬਿਲਡਰ ਦੇ ਪਿੰਡ ਤਾਂ ਉਹਦੇ ਰਾਹ ਬਹੁਤ ਦੂਰ ਆ, ਤੁਸੀਂ ਪਹਿਲਾਂ ਫਿਟਨੈਸ ਹੀ ਲੈ ਲਓ। ਫਿਰ ਤਾਂ ਮੈਂ ਹੋਰ ਵੀ ਇੱਕ ਕਹਿਣਾ ਹੁੰਦਾ, ਤੁਸੀਂ ਐਂ ਕਰੋ, ਸਵੇਰੇ ਉੱਠ ਕੇ ਜਿੰਮ ਨੂੰ ਹੱਥ ਲਾ ਕੇ ਘਰੇ ਵਾਪਸ ਚੱਲ ਜਿਆ ਕਰੋ, ਪੰਦਰਾਂ ਦਿਨ ਇਹੀ ਕਰਕੇ ਦਿਖਾ ਦਿਓ, ਉਹ ਨਹੀਂ ਹੋਣਾ। ਫਿਟਨੈਸ ਦੇ ਵੱਲ ਨੂੰ ਤਾਂ ਆ ਜਾਓ, ਪਿੰਡ ਬਾਡੀ ਬਿਲਡਰ ਦੇ ਪਿੰਡ ਬਹੁਤ ਦੂਰ ਆ, ਉਹ ਵੀ ਹਾਂ ਵੀ ਉਹ ਚੀਜ਼ ਕਰ ਲਓ ਤੁਸੀਂ, ਲੇਕਿਨ ਫਿਟਨੈਸ ਨੂੰ ਜ਼ਰੂਰੀ ਹੈ ਭਾਜੀ।
ਉਹ ਵੀ ਇੱਕ ਹਾਂ, ਉਹ ਵੀ ਇੱਕ ਪ੍ਰੀਖਿਆ ਆ ਗਈ ਹਾਂ।
ਕੋਈ ਵੀ ਆ ਤੁਸੀਂ ਗੇਮ, ਤੁਸੀਂ ਦੇਖੋ ਕ੍ਰਿਕਟਰ ਆ, ਬਾਸਕਟਬਾਲ ਕੋਈ ਖੇਲਦਾ, ਵਾਲੀਬਾਲ ਖੇਲਦਾ, ਫੁੱਟਬਾਲ, ਐਵਰੀਬਾਡੀ ਭਾਜੀ ਜਿਮ ਹਿੱਟ ਕਰਦੇ ਆ, ਜਿਮ 'ਚ ਜਾਂਦੇ ਆ, ਦਿੰਦੇ ਆ।
ਸਰੀਰ ਨੂੰ ਵਰਕਆਊਟ ਜ਼ਰੂਰੀ ਆ।
ਇੱਕ ਬੋਲਰ ਆ, ਉਹ ਸਟਰੈਂਥ ਹੋਊਗੀ ਤਾਂ ਉਹਦਾ ਪੇਸ ਬਾਲ ਦਾ ਵਧੀਆ ਨਿਕਲੂਗਾ। ਜੇ ਇੱਕ ਫੁੱਟਬਾਲਰ ਹੈਗਾ, ਲੈਗ ਵਧੀਆ ਹੋਊਗੀ, ਪੈਰਾਂ ਦੇ ਵਿੱਚ ਫੋਰਸ ਹੋਊਗੀ। ਮਤਲਬ ਹਰੇਕ ਗੇਮ ਦਾ ਰਿਲੇਸ਼ਨ ਜਿਮ ਨਾਲ ਹੈ।
ਜਿੰਮ ਨਾ ਹੈ, ਕਿਉਂਕਿ ਪ- ਪਹਿਲਾਂ ਵੀ ਸ਼ੁਰੂ ਤੋਂ ਭਾਈ ਸਾਰੀ ਆਪਾਂ ਦੇਖਦੇ ਆ ਰਹੇ, ਆਪਣੇ ਬਜ਼ੁਰਗ ਵੀ ਲਾਉਂਦੇ ਆ ਰਹੇ ਆ ਹਨਾ, ਸਾਰਾ ਕੁਝ ਵਧੀਆ ਕਰਦੇ ਆ ਰਹੇ ਆ।
ਹਾਂਜੀ ਹਾਂਜੀ ਭਾਜੀ ਬਿਲਕੁਲ।
ਤੇ ਆਪਣਾ ਸੰਨੀ ਜੀ, ਇੱਕ ਚੀਜ਼ ਦੱਸੋ, ਹੁਣ ਜਿੰਮ ਦੇ ਵਿੱਚ ਅੱਜ ਕੱਲ੍ਹ ਜ਼ਿਆਦਾ ਉਹ ਬਣਿਆ ਹੋਇਆ ਕਿ ਪ੍ਰੀ ਵਰਕਆਊਟ ਜਿਹਨੂੰ ਕਹਿੰਦੇ ਆ, ਪ੍ਰੀ ਵਰਕਆਊਟ ਕੀ ਚੀਜ਼ ਆ?
ਹੂੰ ਹੂੰ
ਕਿ ਐਕਸਰਸਾਈਜ਼ ਲਾਉਣ ਤੋਂ ਬਾਅਦ ਅੱਜ ਕੱਲ੍ਹ ਅੱਧੇ ਤੋਂ ਜ- ਮੰਨ ਲਓ ਕਾਫੀ ਨੜਿੰਨਵੇਂ ਪਰਸੈਂਟ ਬੰਦੇ ਜਿਹੜੇ ਹੈਗੇ ਆ ਪ੍ਰੀ ਵਰਕਆਊਟ ਪੀਣਾ, ਫਿਰ ਐਕਸਰਸਾਈਜ਼ ਲਾਣੀ ਜਾ ਕੇ।
ਭਾਜੀ ਲਾਣੀ ਹੈ।
ਉਹ ਪ੍ਰੀ ਵਰਕਆਊਟ ਸਹੀ ਚੀ- ਚੀਜ਼ ਹੈ ਇਹ?
ਨਹੀਂ ਭਾਜੀ, ਮੈਂ ਉਸ ਚੀਜ਼ ਨੂੰ ਪ੍ਰੈਫਰ ਨਹੀਂ ਕਰਦਾ because ਮੇਰੇ ਜਿੰਨੇ ਵੀ ਸਟੂਡੈਂਟ ਹੈਗੇ ਆ, ਅਗਰ ਕੋਈ ਨਵਾਂ ਸਟੂਡੈਂਟ ਐਡ ਵੀ ਹੁੰਦਾ, ਮੈਂ ਉਹਦਾ ਵੀ ਬੰਦ ਕਰ ਦਿੰਦਾ ਅਗਰ ਉਹ ਲੈਂਦਾ ਹੋਵੇ।
ਬਿਲਕੁਲ,
ਦੇਖੋ, ਪ੍ਰੀ ਵਰਕਆਊਟ ਐਕਚੁਅਲੀ ਕੁਝ ਇੰਗਰੀਡੀਐਂਟਸ ਇਦਾਂ ਦੇ ਹੈਗੇ ਆ ਜਿਹੜਾ ਤੁਹਾਡੇ ਸਟਿਮੂਲੇਟ ਕਰਦੇ ਆ ਹਾਰਟ ਨੂੰ। ਸੋ ਆਪਾਂ ਨੂੰ ਕਫੀਨ, ਠੀਕ ਆ, ਆਪਾਂ ਨੂੰ ਉਹ ਕਿੰਨੀ ਕੁ ਮਾਤਰਾ 'ਚ ਲੈਣੀ ਆ, ਉਹ 'ਚ ਕਿੰਨੀ ਪਈ ਆ, ਸੋ ਇਹਨੂੰ ਅਵੋਇਡ ਕਰੋ ਤੁਸੀਂ। ਹਾਂ, ਜ਼ਿਆਦਾ ਹੀ ਆ, ਅਗਰ ਤੁਸੀਂ ਟੋਲਰੇਟ ਕਰ ਸਕਦੇ ਆ ਤਾਂ ਇੱਕ ਸਿੰਪਲ ਕਾਫੀ ਲੈ ਕੇ, ਜਿਹੜਾ ਇੱਕ ਦੋ ਰੁਪਏ ਦਾ ਪਾਊਚ ਆਂਦਾ, ਉਹ ਪੀ ਕੇ ਬਲੈਕ ਕਾਫੀ ਵਰਕਆਊਟ ਲਓ, ਬਟ ਪ੍ਰੀ ਵਰਕਆਊਟ ਨੂੰ ਅਵੋਇਡ ਕਰੋ।
ਉਹਦੀ ਇੱਕ ਲਿਮਟ ਹੈਗੀ ਆ, ਇਹਦੀ ਇਹਦੀ ਕੋਈ ਲਿਮਟ ਨਹੀਂ ਹੈਗੀ।
ਇਹਦੀ ਲਿਮਟ ਨਹੀਂ।
ਹਾਂ
ਅੱਛਾ, ਫਿਰ ਤੁਹਾਡੀ ਟੋਲਰੈਂਸ ਨਹੀਂ ਪਤਾ।
ਹਾਂ,
ਹੁਣ ਜੇ ਕਿਸੇ ਦਾ ਬੀਪੀ ਹਾਈ ਹੁੰਦਾ, ਉਹਨੂੰ ਦੇ ਦਿੱਤਾ ਪ੍ਰੀ ਵਰਕਆਊਟ, ਉਹ ਫਿਰ ਆ ਗਈ ਫਿਰ ਉਹੀ ਗੱਲ ਕਿ ਵਿਦਆਊਟ ਨੌਲੇਜ, ਕੋਚ ਤੋਂ ਬਿਨਾ ਪੁੱਛੇ ਤੁਸੀਂ ਕੁਝ ਵੀ ਆਪਣਾ ਐਕਸਪੈਰੀਮੈਂਟ ਕੁਝ ਨਾ ਕਰੋ।
ਬਸ ਮੈਂ ਇਹੀ ਕਹੂੰਗਾ, ਵਿਦਆਊਟ ਨੌਲੇਜ, ਜੇ ਕਿਸੇ ਨੂੰ ਨੌਲੇਜ ਨਹੀਂ ਆ, ਪਹਿਲਾਂ ਉਸ ਕੋਚ ਬਾਰੇ ਪਤਾ ਕਰ ਲਓ, ਕੱਲਾ ਡੋਲਿਆਂ ਤੇ ਨਾ ਜਾਓ, ਤਾਂ ਉਹਦੀ ਨੌਲੇਜ ਵੀ ਦੇਖ ਲਓ, ਤੁਹਾਨੂੰ ਪ੍ਰੋਪਰ ਗਾਈਡ ਕਰ ਰਿਹਾ।
ਤੇ ਐਕਸਰਸਾਈਜ਼ ਦੇ ਵਿੱਚ ਤੁਸੀਂ ਪ੍ਰੈਫਰ ਜ਼ਿਆਦਾ ਕਿਸ ਚੀਜ਼ ਨੂੰ ਕਰਦੇ ਹੋ? ਅੱਜ ਅੱਜ ਕੱਲ੍ਹ ਹੈਗਾ ਕਿ ਹਾਂ ਮੈਂ ਛਾਤੀ ਬਣਾ ਲਵਾਂ, ਮੇਰਾ ਡੋਲਾ ਹੋਵੇ ਅਠਾਰਾਂ ਵੀਹ ਇੰਚ ਦਾ, ਤੇ ਲੈਗ ਕਈ ਬੰਦੇ ਲੈਗ ਵੱਲ ਆਉਂਦੇ ਨਹੀਂ ਹੈਗੇ।
ਮੈਂ ਭਾਜੀ ਹਾਂਜੀ ਹਾਂਜੀ ਭਾਈ ਮੈਂ ਉਹੀ ਗੱਲ ਕਹਿਣਾ ਹੁੰਦਾ, ਜੇ ਨੀਆਂ ਤਕੜੀਆਂ ਤਾਂ ਚਵਾਰੇ ਪਾਉਣ ਦਾ ਫਾਇਦਾ ਨਹੀਂ, ਜੇ ਤੁਹਾਡੀਆਂ ਨੀਆਂ ਹੀ ਨਹੀਂ ਤਕੜੀਆਂ ਤਾਂ ਜਿੰਨੇ ਮਰਜ਼ੀ ਚਵਾਰੇ ਚਵਾਰੇ ਪਾਈਓ ਕੋਈ ਨਹੀਂ।
ਤਾਜ਼ਾ ਬਾਰੇ ਪਾਉਣਾ।
ਲੈਗ ਵਰਕਆਊਟ ਤੋਂ ਤੁਹਾਡਾ ਹੋਲ ਬਾਡੀ ਦਾ ਸਰਕਲ, ਐਵੇਂ ਨਹੀਂ ਇਹਨੂੰ ਭਾਜੀ ਐਕਸਰਸਾਈਜ਼ ਨੂੰ ਫਾਦਰ ਆਫ ਐਕਸਰਸਾਈਜ਼ ਕਿਹਾ ਜਾਂਦਾ, ਵੀ ਲੈਗ ਜਿਹਦੀ ਲੈਗ ਵਰਕਆਊਟ ਵਧੀਆ ਹੋਊਗਾ, ਜੇ ਉਹਦੇ ਨਾਲ ਉਹਦੀ ਹੋਲ ਓਵਰਆਲ ਬਾਡੀ, ਉਹਦਾ ਟੈਸਟੋਸਟਰੋਨ, ਠੀਕ ਆ, ਓਵਰਆਲ ਉਹਦੇ ਵਿੱਚ ਜਿੰਨੇ ਵੀ ਆਰਗਨ ਦੇ ਫੰਕਸ਼ਨਸ ਹੈਗੇ ਉਹ ਸਾਰੇ ਪ੍ਰੋਪਰ ਵਰਕ ਕਰੂਗੇ। ਤੁਹਾਡਾ ਡੋਪਾਮਾਈਨ ਰਿਲੀਜ਼ ਹੁੰਦਾ ਲੈਗ ਵਰਕਆਊਟ ਨਾਲ, ਤੁਸੀਂ ਇੰਨਾ ਕੁ ਹੈਪੀ ਫੀਲ ਕਰਦੇ ਆ ਅਗਰ ਤੁਹਾਡੇ ਕੋਚ ਨੇ ਤੁਹਾਨੂੰ ਪ੍ਰੋਪਰ ਲੈਗ ਵਰਕਆਊਟ ਲਵਾਇਆ ਆ। ਅਗਰ ਤੁਸੀਂ ਵਾਰਮ ਅਪ ਕਰਕੇ ਗਏ ਆ ਫੇਰ ਨਹੀਂ, ਤੁਸੀਂ ਆਏ ਆ, ਤੁਹਾਡੇ ਤੋਂ ਪਹਿਲਾਂ ਮੁੰਡੇ ਲਗਾ ਰਹੇ ਸੀਗੇ, ਸੋ ਵਰਕਆਊਟ ਦਾ ਪਤਾ ਲੱਗਦਾ ਵੀ ਤੁਸੀਂ ਵਰਕਆਊਟ ਲਾ ਕੇ ਗਏ। ਮਤਲਬ ਮੈਂ ਇਹੀ ਪ੍ਰੈਫਰ ਕਰਦਾ ਤਾਂ ਮੈਂ ਸਾਰੇ ਓਵਰਆਲ ਨੂੰ ਆ, ਬਟ ਮੈਂ ਕਹਿੰਦਾ ਹੁੰਦਾ ਵੀ ਸੈਟਰਡੇ ਨੂੰ ਜਿਹੜਾ ਖਾਲੀ ਹੁੰਦੇ ਆ ਜਿਮ, ਉਹ ਜਿੰਮਾਂ ਦੇ ਵਿੱਚ ਘੱਟ ਤੋਂ ਘੱਟ ਜਿਵੇਂ ਬਾਕੀ ਦਿਨ ਦੇ ਮੁਕਾਬਲੇ ਉਵੇਂ ਹੀ ਲੈਗ ਵਰਕਆਊਟ ਵਾਲੇ ਦਿਨ ਵੀ ਰਸ਼ ਹੋਵੇ।
ਤੇ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੋਗੇ ਅੱਜ ਲੈਗ ਡੇ ਵਾਲੇ ਦਿਨ ਲੋਕੀ ਮਿਸ ਕਿਉਂ ਕਰਦੇ ਆ? ਜਿਹੜੇ ਐਕਸਰਸਾਈਜ਼ ਲਗਾਉਂਦੇ ਨੇ ਉਹ ਲੈਗ ਤੋਂ ਭੱਜਦੇ ਕਿਉਂ ਏਦਾਂ?
ਲੈਗ ਡੇ ਭੱਜਦੇ ਇਹੀ ਆ ਭਾਜੀ, ਕਿਉਂਕਿ ਲੈਗ ਇੱਕ ਮਸਲ ਵੱਡਾ ਆ, ਇੱਕ ਇਹ ਬਹੁਤ ਹਾਰਡ, ਮਤਲਬ ਇਹਦਾ ਮਤਲਬ ਕਿ ਟ੍ਰੇਨਿੰਗ ਇਹਦੀ ਜਿਹੜੀ ਹੈਗੀ ਆ, ਜੇ ਤੁਸੀਂ ਇਹ ਲਗਾਉਂਦੇ ਵੀ ਆ ਤਾਂ ਤੁਸੀਂ ਇਹਦੀ ਸੋਰਨੈਸ ਜਿਹੜੀ ਆ ਉਹ ਦੋ ਤੋਂ ਤਿੰਨ ਦਿਨ ਜਾਂਦੀ ਨਹੀਂ ਹੈਗੀ। ਸੋ ਅਗਰ ਪ੍ਰੋਪਰ ਲੈਗ ਵਰਕਆਊਟ ਲੱਗਾ ਆ, ਅਗਰ ਟਾਈਮ ਪਾਸ ਲੱਗਾ ਆ, ਵਾਰਮ ਅਪ ਲੱਗਾ ਉਹਦੀ ਨਹੀਂ, ਅਗਰ ਪ੍ਰੋਪਰ ਲੱਗਾ। ਲੇਕਿਨ ਅਗਰ ਤੁਸੀਂ ਇੱਕ ਵਾਰੀ ਇਹਦੇ ਐਡਿਕਟ ਹੋ ਜਾਂਦੇ ਆ, ਤੁਸੀਂ ਫਿਰ ਹੋਰ ਕੋਈ ਵਰਕਆਊਟ ਮਿਸ ਹੋ ਜਵੇ, ਮੇਰੇ ਜਿੰਨੇ ਵੀ ਸਟੂਡੈਂਟ ਆ, including boys and including girls, ਭਾਜੀ ਕੋਈ ਵੀ ਹੋ ਜਵੇ ਉਹ ਲੈਗ ਵਰਕਆਊਟ ਨਹੀਂ ਮਿਸ ਕਰਦੇ
ਉਹ ਤੁਸੀਂ ਤਾਂ ਹੈ ਹੀ ਮੇਨ, ਤੁਹਾਡੀ ਤਾਂ ਗੇਮ ਹੀ ਸਾਰੀ ਸਪੋਰਟਸ ਨਾਲ ਹੀ ਹੈ ਫਿਰ ਤੁਹਾਨੂੰ।
ਸਪੋਰਟਸ ਦੇ। ਲੇਕਿਨ ਮੈਂ ਇਹੀ ਕਹਿੰਦਾ ਵੀ ਉੱਥੋਂ ਤੁਹਾਡਾ ਓਵਰਆਲ ਚੀਜ਼ਾਂ ਚੱਲਣੀਆਂ, ਉਹ ਜ਼ਰੂਰੀ ਆ, ਸਾਰੇ ਪਾਰਟਸ ਜ਼ਰੂਰੀ ਆ ਸਰੀਰ ਦੇ ਲਾਣੇ, ਸਾਰੀ ਐਕਸਰਸਾਈਜ਼ ਜ਼ਰੂਰੀ ਆ, ਸ਼ੋਲਡਰ ਤੋਂ ਲੈ ਕੇ ਟ੍ਰਾਈਸੈਪ, ਬਾਈਸੈਪ, ਐਵਰੀਥਿੰਗ ਮਤਲਬ ਇੰਪੋਰਟੈਂਟ, ਬਟ ਇਹਨੂੰ ਨਿਗਲੈਕਟ ਨਾ ਕਰੋ ਕਿਉਂਕਿ ਇਹ ਤੇ ਆਪਾਂ ਤੁਰੇ ਫਿਰਦੇ ਆ, ਇਹਨੂੰ ਸੈੱਟ ਰੱਖੋ ਲੱਤਾਂ ਨੂੰ।
ਹੂੰ ਬਿਲਕੁਲ। ਤੇ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਯੂਥ ਨੂੰ?
ਸੰਦੇਸ਼ ਭਾਜੀ ਇਹੀ ਆ ਕਿ ਹੁਣ ਸਰਦੀਆਂ ਆ ਗਈਆਂ, ਮੋਸਟਲੀ ਲੋਕਾਂ ਦਾ ਇੱਕ ਤਾਂ ਸੋਮਵਾਰ ਨਹੀਂ ਆਉਂਦਾ, ਠੀਕ ਆ ਜੀ, ਅਸੀਂ ਮੰਡੇ ਨੂੰ ਆਵਾਂਗੇ। ਮੈਂ ਇਹੀ ਕਹਿੰਦਾ ਵੀ ਉਹ ਮੰਡੇ ਵਾਲਾ ਟ੍ਰੈਂਡ ਬੰਦ ਕਰ ਦਿਓ, ਤਾਂ ਵਰਕਆਊਟ ਵਾਲੇ ਪਾਸੇ ਦੋ। ਰਜਾਈ ਛੱਡਣੀ ਔਖੀ ਆ, ਲੇਕਿਨ ਇਹ ਦੇਖ ਲਓ ਵੀ ਡਾਕਟਰਾਂ ਦੇ ਬਿੱਲ ਬਣਾਉਣੇ ਆ ਕਿ ਤੁਸੀਂ ਜਿਮ 'ਚ ਆ ਕੇ ਆਪਣੇ ਸਰੀਰ ਨੂੰ ਸੈੱਟ ਰੱਖਣਾ। ਸੋ ਵਧੀਆ ਖਾਓ, ਜੰਕ ਫੂਡ ਛੱਡੋ, ਅਵੋਇਡ ਕਰੋ, ਠੀਕ ਆ, ਔਰ ਗੁੱਡ ਮਤਲਬ ਕਿ ਹੈਬਿਟਸ ਪਾਓ ਵਧੀਆ ਖਾਣ ਪੀਣ ਦੀ, ਛੇਤੀ ਉੱਠਣ ਦੀ, ਛੇਤੀ ਸੌਣ ਦੀ, ਸਲੀਪ ਆਪਣੀ ਪ੍ਰੋਪਰ ਸੱਤ ਤੋਂ ਅੱਠ ਘੰਟੇ ਲਓ। ਸੋ ਮੈਂ ਇਹੀ ਯੂਥ ਨੂੰ ਮੈਸੇਜ ਦਊਂਗਾ ਵੀ ਜਿੰਨਾ ਵੀ ਹੋ ਸਕਦਾ ਹੈਗਾ ਆਪਣੇ ਸਰੀਰ ਨੂੰ ਇਹਨੂੰ ਤੋੜੋ, ਇਹਨੂੰ ਕੰਮ ਲੈ ਕੇ ਤੋਂ ਇਹਦਾ ਪੂਰਾ ਇਹਦਾ ਮਤਲਬ ਫਾਇਦਾ ਲਓ, ਤਾਂ ਕਿ ਆਪਾਂ ਪੂਰੀ ਹੋਲ ਲਾਈਫ ਜਿੰਨਾ ਤੇ ਰੱਬ ਨੇ ਜੀਵਨ ਦਿੱਤਾ ਆਪਾਂ ਵਧੀਆ ਫਿੱਟ ਰਹੀਏ।
ਤੋ ਸੋ ਦੋਸਤੋ, ਜਿਵੇਂ ਕਿ ਤੁ- ਤੁਸੀਂ ਦੇਖ ਰਹੇ ਸੀਗੇ, ਸਿਹਤ ਵਾਸਤੇ ਆਪਣੇ ਅੱਧਾ ਘੰਟਾ ਕੱਢਣਾ ਬਹੁਤ ਜ਼ਰੂਰੀ ਆ, ਚਾਹੇ ਜਿੰਮ ਲਗਾਓ, ਚਾਹੇ ਯੋਗਾ ਕਰੋ, ਚਾਹੇ ਸੈਰ ਸੈਰ ਕਰੋ। ਸੋ ਬਹੁਤ ਬਹੁਤ ਧੰਨਵਾਦ, ਅਗਲੀ ਵਾਰ ਮਿਲਾਂਗੇ ਅਸੀਂ ਨਵੀਂ ਵੀਡੀਓ ਨਾਲ।